ਲੈ ਵੀ ਮਿੱਤਰੋ, ਅੱਜ ਆਪਾਂ ਆਹ ਝੋਟੀ ਦੇ ਇੱਧਰ ਕਰਦੇ ਮਾੜਾ ਜਿਹਾ ਦਿਖਾ ਦੇ। ਆਹ ਝੋਟੀ ਦੇ ਨਾ ਟੀਕਾ ਭਰਾਉਣੇ ਹੈਗੇ, ਤਿੰਨ ਸਾਲਾਂ ਦੇ ਲਵੇ ਹੋ ਗਈ ਇਹ। ਹਿਸਾਰ ਯੂਨੀਵਰਸਿਟੀ ਦਾ ਟੀਕਾ ਭਰਾਵਾਂਗੇ ਤੇ ਆਪਾਂ ਡਾਕਟਰ ਨੂੰ ਸੱਦਿਆਗਾ, ਜਿਹੜਾ ਆਪਣੇ ਏਰੀਏ ਦੇ ਵਿੱਚ ਜਿਹੜਾ ਹਿਸਾਰ ਯੂਨੀਵਰਸਿਟੀ ਦੇ ਰੀਜਨਲ ਟੀਕੇ ਭਰਦਾਗਾ। ਆਪਣੇ ਨਾਲ ਡਾਕਟਰ ਕੁਲਵਿੰਦਰ ਆ ਜਾ ਬਈ। ਲੈ ਵੀ ਡਾਕਟਰ kulwinder rathi ਨੂੰ ਸੱਦਿਆ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਈ?
ਵਧੀਆ ਬਾਈ, ਵਧੀਆ ਜਮਾ।
ਠੀਕ ਆ ਬਾਈ, ਅੱਜ ਆਪਣੇ ਝੋਟੀ ਦੇ ਆਪਾਂ ਟੀਕਾ ਭਰਾਉਣਾ ਸੁੱਥੋਂ, ਜਮਾ ਰੀਜਨਲ ਟੀਕੇ ਆ।
ਠੀਕ ਹੈ ਜਮਾ ਬਾਈ, ਰੀਜਨਲ ਪੂਰਾ ਤਸੱਲੀ ਕਰਾਵਾਂਗੇ। ਬਾਕੀ ਤੈਨੂੰ ਮੰਨ ਲਾ ਰਸੀਦ ਵੀ ਦਿਖਾਵਾਂਗੇ, ਬਿੱਲ ਵੀ ਦਿਖਾਵਾਂਗੇ, ਠੀਕ ਆ।
ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ,
ਤੇ ਦੁੱਧ ਰਿਕਾਰਡ ਦਾ ਵੀ ਦਿਖਾਵਾਂਗੇ ਵੀ ਐਨੇ ਉੱਨੀ ਲੀਟਰ ਦਾ ਟੀਕਾ ਆਪਾਂ ਜਿਹੜਾ ਭਰਿਆ ਮੰਨ ਲਾ ਇਹਦੇ ਵਿੱਚ, ਠੀਕ ਆ।
ਠੀਕ ਆ,
ਟੀਕਾ ਤੁਹਾਨੂੰ ਫੜਾਵਾਂਗੇ ਬਾਅਦ ਦੇ ਵਿੱਚ ਆਪਾਂ A I ਕਰਕੇ।
ਠੀਕ ਆ,
ਟੀਕਾ ਤੁਸੀਂ ਗੂਗਲ ਦੇ ਵਿੱਚ ਭਰ ਕੇ ਸਰਚ ਕਰ ਸਕਦੇ ਹੋ, ਓਰੀਜਨਲ ਦਾ ਪਤਾ ਕਰ ਸਕਦੇ ਹੋ, ਠੀਕ ਆ।
ਠੀਕ ਆ, ਠੀਕ ਆ,
ਸਾਰਾ ਬਾਇਓਡਾਟਾ ਆ ਜੂ ਵੀ ਕਿਹੜੇ ਸਾਹਣ ਦਾ ਮਤਲਬ ਟੀਕਾ ਹੈਗਾ, ਕਿੰਨਾ ਦੁੱਧ ਰਿਕਾਰਡ ਆ ਮਾਂ ਦਾ, ਸਾਰਾ ਬਾਇਓਡਾਟਾ ਤੁਸੀਂ ਕੱਢ ਸਕਦੇ ਹੋ।
ਠੀਕ ਠੀਕ ਆ। ਤੇ ਜੇ ਕਿਸੇ ਭਰਾ ਨੇ ਟੀਕੇ ਭਰਾਉਣੇ ਹੁੰਦੇ ਹੈਗੇ ਡਾਕਟਰ ਤੋਂ, ਤੁਸੀਂ ਪਹਿਲਾਂ ਟੀਕਾ ਫੜਿਆ ਕਰੋ। ਉਹ ਟੀਕਾ ਜੇ ਤੁਹਾਨੂੰ ਕੋਈ ਸ਼ੱਕ ਹੈਗਾ, ਗੂਗਲ ਤੇ ਜ਼ਰੂਰ ਸਰਚ ਕਰਿਆ ਕਰੋ।
ਹਾਂ ਬਾਈ, ਜਦੋਂ ਆਪਾਂ
ਜਿਹੜੇ ਉਹਦੇ ਤੇ ਅੱਖਰ ਲਿਖੇ ਹੁੰਦੇ ਆ ਨਾ, ਤੁਸੀਂ ਗੂਗਲ ਦੇ ਉੱਤੇ ਜ਼ਰੂਰ ਸਰਚ ਕਰਿਆ ਕਰੋ। ਜੇ ਉਹ ਸਰਚ ਹੁੰਦੇ ਆ ਤਾਂ ਸਾਰਾ ਰਿਕਾਰਡ ਜਿਹੜਾ ਉਹਦਾ ਹੁੰਦਾ ਗਾ, ਜਿੰਨਾ ਡਾਕਟਰ ਦਾ ਹੁੰਦਾ ਉਹ ਆ ਜਾਊਗਾ। ਜੇ ਟੀਕਾ ਡੁਪਲੀਕੇਟ ਹੋਇਆ ਤਾਂ ਉਹਦਾ ਕੋਈ ਰਿਕਾਰਡ ਨਹੀਂ ਆਉਂਦਾ, ਕੁਛ ਨਹੀਂ ਆਉਂਦਾਗਾ। ਤੇ ਆਪਾਂ ਡਾਕਟਰ ਸੱਦਿਆ, ਜਮਾ ਰੀਜਨਲ ਟੀਕੇ ਹੈਗੇ। ਤਾਂ ਬਾਈ ਦਾ ਜਿਹੜਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤੀਹ ਅਠਾਨਵੇਂ ਸੱਤ ਸੌ ਤੀਹ ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਤੀਹ ਡਾਕਟਰ ਦਾ ਨੰਬਰ ਹੈਗਾ।
ਅਠਾਨਵੇਂ ਅਠਾਨਵੇਂ ਸੱਤ ਸੌ ਚੌਂਹਠ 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 ਤੀਹ ਛੇਤੀ ਆਪਾਂ ਉੱਤੇ ਵੀ ਲਾਇਆ ਚੱਲੀ, ਉੱਪਰ ਵੀ ਚੱਲੀ।
ਤੇ ਖੁਦ ਆਪਾਂ ਇਹਦੇ ਨਾਲ ਹਿਸਾਰ ਜਾ ਕੇ ਇਹ ਟੀਕੇ ਲੈ ਕੇ ਆਂਦੇ ਸੀ ਪਿਛਲੀ ਵਾਰੀ, ਜਦੋਂ ਡਾਕਟਰ ਨੇ ਲਿਆਂਦੇ ਸੀ, ਆਪਾਂ ਨਾਲ ਗਏ ਸੀ ਡਾਕਟਰ ਦੇ। ਤਾਂ ਰੀਜਨਲ ਟੀਕੇ ਆ ਹਿਸਾਰ ਯੂਨੀਵਰਸਿਟੀ ਦੇ। ਤੇ ਆਪਾਂ ਜਿਹੜਾ ਝੋਟੀ ਦੇ ਟੀਕਾ ਭਰਾਉਣੇ ਹੈਗੇ, ਤੇ ਤੁਹਾਨੂੰ ਅੱਗੇ ਆਪਾਂ ਵੀਡੀਓ ਵੀ ਹੋਰ ਵੀ ਬਣਾਵਾਂਗੇ, ਰਿਜ਼ਲਟ ਕਿਵੇਂ ਆਉਂਦਾ ਹਨਾ, ਜਦੋਂ ਸੂਈ ਇਹ ਕੱਟੀ ਤਾਂ ਉਦੋਂ ਵੀ ਰਿਜ਼ਲਟ ਆਪਾਂ ਤੁਹਾਨੂੰ ਦਿਖਾਵਾਂਗੇ, ਪ੍ਰੋਪਰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਈ ਡਾਕਟਰ ਦਾ ਜਿਹੜਾ ਪੇਜ ਆਗਾ, ਫੇਸਬੁੱਕ ਪੇਜ ਚਲਾਉਂਦੇ ਆ ਡਾਕਟਰ kulwinder rathi P B ਇਕੱਤੀ ਦੇ ਨਾਂ ਤੇ, ਤਾਂ ਉਹ ਤੇ ਬਾਈ ਜਿਹੜਾ ਵੀਡੀਓ ਪਾਉਂਦਾ ਰਹਿੰਦਾਗਾ, ਤਾਂ ਨੰਬਰ ਵੀ ਬਾਈਆਂ ਦੇ ਹੁੰਦੇ ਆ, ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ।
ਬਿਲਕੁਲ।
ਤੇ ਆਜੋ ਫਿਰ ਆਪਾਂ ਅੱਜ ਆਹ ਕੱਟੀ ਦੇ ਟੀਕਾ ਭਰਾਉਣੇ ਆ। ਮੇਰੀ ਵੀ ਦਿਖਾ ਦੇ ਵਿੱਚ ਮਾਰੋ ਮਾੜਾ ਦੂਰੋਂ
ਖੜ ਜਾ, ਖੜ ਜਾ, ਖੜ ਜਾ, ਬਣਾ ਲਾ।
ਕਿਵੇਂ ਆ। ਤੁਸੀਂ ਦੇਖਿਆ ਨਾ ਆਪਾਂ ਜਿਹੜੀ ਲੈ ਵੀ ਜਿਵੇਂ ਤੁਸੀਂ ਦੇਖਿਆ ਆਪਾਂ ਝੋਟੀ ਦੀ ਜਿਹੜੀ A I ਕਰਾਤੀ ਹਨਾ।
ਖੜ ਜਾ।
ਤੇ ਬਾਕੀ ਡਾਕਟਰ ਨਾਲ ਕਰਦੇ ਆ ਗੱਲਬਾਤ ਆ। ਬਾਈ ਜੀ, ਆਪਣਾ ਪਿੰਡ ਤੇ ਨਾਮ ਬੋਲ ਦਿਓ।
ਪਿੰਡ ਬਾਈ ਆਪਣਾ ਬੁਰਜ ਰਾਠੀ ਆ, ਜ਼ਿਲ੍ਹਾ ਮਾਨਸਾ।
ਹਾਂਜੀ,
ਮਾਨਸਾ ਏਰੀਆ ਦਾ ਕੋਈ ਵੀਰ ਦੂਰ ਨੇੜੋਂ ਵੀ ਸੰਪਰਕ ਕਰ ਸਕਦਾ। ਆਹ ਲਓ ਬਾਈ ਟੀਕਾ, ਠੀਕ ਆ।
ਠੀਕ ਹੈ ਜੀ,
ਇਸ ਲੋਟ ਆਪਾਂ ਟੀਕਾ ਵਾਲੇ ਨੂੰ ਫੜਾਉਣੇ ਆ ਫਾਰਮਰ ਨੂੰ, ਵੀ ਪੂਰੀ ਤਸੱਲੀ ਕਰ ਸਕਦੇ ਹੋ। ਜੇ ਕੋਈ ਉਹਨੂੰ ਡੁਪਲੀਕੇਟ ਕਹਿ ਦੇ, ਆਪਾਂ ਕੰਮ ਛੱਡ ਦਿਆਂਗੇ, ਠੀਕ ਆ।
ਠੀਕ ਆ।
ਇੱਕ ਵਾਰੀ ਹਾਂ, ਜਿਹੜਾ ਬਾਈ ਤੁਹਾਨੂੰ ਕਿਹਾ ਸੀ ਉੱਨੀ ਲੀਟਰ ਦੀ ਮਾਂ ਦਾ ਦੁੱਧ ਰਿਕਾਰਡ ਆ, ਜਦੋਂ ਤੁਸੀਂ ਸਰਚ ਮਾਰੋਗੇ ਸਾਰਾ ਕੁਝ ਆ ਜਾਊਗਾ, ਠੀਕ ਆ।
ਚੁਰੰਜਾ ਚੌਦਾਂ ਨੰਬਰ ਆ ਹਨਾ ਟੀਕੇ ਦਾ। ਠੀਕ ਆ, ਠੀਕ ਆ, ਠੀਕ ਠੀਕ ਆ,
ਤੇ ਨੰਬਰ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ ਮਿੱਤਰੋ, ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਸੌ ਤੀਹ ਹੈ, ਜਦੋਂ ਵੀ ਮਰਜ਼ੀ ਸੰਪਰਕ ਕਰ ਸਕਦਾ ਜੇ ਕਿਸੇ ਭਰਾ ਨੇ ਕੋਈ ਵੀ ਜਾਣਕਾਰੀ ਲੈਣੀ ਆ ਜਾਂ ਚੰਗਾ ਸੀਮਨ ਭਰਾਉਣਾ।
ਬਾਕੀ ਬਾਈ ਦੇ ਜਮਾ ਰੀਜਨਲ ਟੀਕੇ, ਆਪਾਂ ਖੁਦ ਜਾ ਕੇ ਨਾਲ ਅਸੀਂ ਦੋਨੇ ਜਾਣੇ, ਮੰਨ ਲਓ ਵੀ ਪੇਜ ਆਪਣਾ ਵੀ ਚੱਲਦਾ ਜਟਾਣਾ ਫਾਰਮਰ ਵਾਲਾ ਤੇ ਬਾਈ ਦਾ ਵੀ ਡਾਕਟਰ kulwinder rathi pb ਇਕੱਤੀ ਦੇ ਨਾਂ ਤੇ ਚੱਲਦਾ, ਤੇ ਦੋਨੇ ਜਾਣੇ ਜਾ ਕੇ ਅਸੀਂ ਹਿਸਾਰ ਟੀਕੇ ਜਿਹੜੇ ਲੈ ਕੇ ਆਏ ਹੈਗੇ। ਅੱਗੇ ਵੀ ਪਹਿਲਾਂ ਇੱਥੋਂ ਪਿੰਡੋਂ ਡਾਕਟਰ ਤੋਂ ਆਪਾਂ ਟੀਕੇ ਭਰਾਏ, ਜਿਹੜੀ ਝੋਟੀ ਆਪਣੀ ਨਹੀਂ ਰਹੀ, ਫਿਰ ਆਪਾਂ ਜਿਹੜੀ ਦੀ ਇੱਕ ਹੀਟ ਲੰਘਾਤੀ ਸੀ ਤੇ ਉਸ ਤੋਂ ਬਾਅਦ ਫਿਰ ਆਪਾਂ ਜਾ ਕੇ ਖੁਦ ਇਹ ਟੀਕੇ ਲੈ ਕੇ ਆਏ ਸੀ। ਤਾਂ ਬਾਈ ਨੂੰ ਅੱਜ ਸੱਦਿਆ ਆਪਾਂ, ਦੇਖਦੇ ਹਾਂ ਕੀ ਰਿਜ਼ਲਟ ਰਹਿੰਦੇ ਆ, ਕੀ ਗੱਲਬਾਤ ਆ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ।